ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਤਾਰੂਆਣਾ, ਜਿਹੜਾ ਕਿ ਸਰਸਾ ਜ਼ਿਲ੍ਹਾ ਹਰਿਆਣੇ ਦਾ ਪਿੰਡ ਹੈ। ਅੱਜ ਚੈੱਕ ਕਰਾਵਾਂਗੇ ਪੂਰਾ ਵਿਊ, ਕਰਾਵਾਂਗੇ ਤਾਰੂਆਣੇ ਦਾ ਟੂਰ ਤੇ ਦੱਸਾਂਗੇ ਕੁਝ ਰੋਚਕ ਗੱਲਾਂ। ਚਲੋ ਜੀ, ਚੱਲਦੇ ਹਾਂ ਫਿਰ ਪਿੰਡ ਤਾਰੂਆਣਾ ਦੇ ਵਿੱਚ।
ਹਾਂਜੀ, ਹੁਣ ਆਪਾਂ ਪਿੰਡ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਪਿੰਡ ਦਾ ਦਿਖਾਵਾਂ ਸਾਰਾ ਵਿਊ, ਦੱਸਾਂ ਕੱਲੀ ਕੱਲੀ ਚੀਜ਼ ਬਾਰੇ। ਘੈਂਟ ਪਿੰਡ ਹੈ, ਬਹੁਤ ਸੋਹਣਾ। ਆਹ ਪਿੰਡ ਦਾ ਅੱਡਾ ਦੇਖੋ ਜੀ ਸਭ ਤੋਂ ਪਹਿਲਾਂ ਵੀ ਕਿੰਨੀ ਕਮਾਲ ਦੀ ਚੀਜ਼ ਬਣਾਈ ਹੋਈ ਹੈ। ਤੇ ਇੱਥੇ ਬੱਸਾਂ ਪੰਦਰਾਂ ਪੰਦਰਾਂ ਮਿੰਟਾਂ ਬਾਅਦ ਬੱਸਾਂ ਚੱਲਦੀਆਂ ਰਹਿੰਦੀਆਂ। ਕਾਲਾਂਵਾਲੀ ਤੋਂ ਸਰਦੂਲਗੜ੍ਹ ਨੂੰ ਇਹ ਰੋਡ ਜਾਂਦਾ ਜੀ, ਇਸ ਰੋਡ ਦੇ ਉੱਤੇ ਇਹ ਪਿੰਡ ਹੈ ਤੇ ਬਹੁਤ ਵਧੀਆ ਇੱਥੋਂ ਦੇ ਲੋਕ ਜਿਹੜੇ ਬਹੁਤ ਪਿਆਰੇ, ਨਾਈਸ। ਆਹ ਬੱਚੇ ਦੇਖੋ ਕਿੰਨੇ ਘੈਂਟ ਲੱਗ ਰਹੇ ਆ, ਦਸਤਾਰਾਂ ਬੰਨੀਆਂ ਹੋਈਆਂ, ਸਿੰਘ ਸਜੇ ਹੋਏ ਆ ਤੇ ਮਗਰ ਮਗਰ ਭੱਜੇ ਸਾਡੇ, ਕਹਿੰਦੇ ਵੀ ਬਾਈ ਹੋਰੇ ਸਾਡੇ ਪਿੰਡ ਦੀ ਵੀਡੀਓ ਬਣਾਉਂਦੇ ਆ। ਬਹੁਤ ਖੁਸ਼ ਹੋਏ ਬੱਚੇ ਯਾਰ ਇਹ ਦੇਖ ਕੇ, ਸਾਨੂੰ ਵੀ ਦਿਲ ਨੂੰ ਸਕੂਨ ਮਿਲਿਆ ਵੀ ਇਸ ਪਿੰਡ ਦੇ ਵਿੱਚ ਸਿੱਖ ਸਜੇ ਹੋਏ ਆ, ਨਿੱਕੇ ਨਿੱਕੇ ਬੱਚਿਆਂ ਦਾ ਅੰਮ੍ਰਿਤ ਛਕਿਆ ਹੋਇਆ। ਚਲੋ ਅੱਗੇ ਚੱਲਦੇ ਹਾਂ, ਹੁਣ ਦੇਖਦੇ ਹਾਂ ਅੱਗੇ ਪਿੰਡ ਦੀ ਕੀ ਗੱਲਬਾਤ ਹੈ, ਦਿਖਾਉਂਦੇ ਹਾਂ ਸਾਰਾ ਪਿੰਡ। ਤੇ ਇਹ ਪਿੰਡ ਦੇ ਵਿੱਚ ਮੈਡੀਕਲ ਆ ਗਿਆ। ਬੱਸ ਸਟੈਂਡ ਤੋਂ ਅੱਗੇ ਆਪਾਂ ਚੱਲਦੇ ਹਾਂ ਹੁਣ ਫਿਰਨੀ ਦੇ ਉੱਤੇ, ਦੇਖਦੇ ਹਾਂ ਅੱਗੇ ਕੀ ਕੁਛ ਹੋਰ ਆਪਾਂ ਨੂੰ ਦੇਖਣ ਨੂੰ ਪਿਆਰੀਆਂ ਪਿਆਰੀਆਂ ਚੀਜ਼ਾਂ ਮਿਲਣਗੀਆਂ। ਆਹ ਸਭ ਤੋਂ ਦੇਖੋ ਰਿਕਸ਼ਾ ਬਹੁਤ ਘੱਟ ਹੀ ਮਿਲਦਾ ਆਪਣੇ ਪਿੰਡਾਂ ਦੇ ਵਿੱਚ, ਤੇ ਜਿਹੜਾ ਬਾਈ ਲਈ ਫਿਰਦਾ ਸੀਗਾ। ਇਹ ਪਿੰਡਾਂ ਦਾ ਮੇਨ ਬਾਜ਼ਾਰ ਆ ਗਿਆ ਜੀ, ਦੁਕਾਨਾਂ ਇੱਥੇ ਵਰਕਸ਼ਾਪ ਦੀਆਂ, ਪਰਚੂਨ ਦੀਆਂ ਕਈ ਦੁਕਾਨਾਂ ਹੈਗੀਆਂ ਇੱਥੇ। ਤੇ ਆਹ ਪਿੰਡ ਦਾ ਦੂਜਾ ਬੱਸ ਸਟੈਂਡ ਆ ਗਿਆ ਜੀ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ ਦੋਸਤੋ ਵੀ ਇਹ ਬਾਪੂ ਜੀ ਬਹੁਤ ਵਧੀਆ ਬੱਕਰੀਆਂ ਚਾਰ ਰਹੇ ਸੀ, ਘੈਂਟ ਹੈ। ਸਾਨੂੰ ਕਹਿੰਦੇ ਚਾਹ ਪੀ ਕੇ ਜਾਓ, ਅੱਜ ਬੱਕਰੀਆਂ ਦੁੱਧ ਦੀ ਹੋਏਗਾ, ਵੈਸੇ ਆ ਚਾਹ ਨਹੀਂ ਪੀਂਦੇ ਬਾਬਾ, ਮਿਹਰਬਾਨੀ ਤੁਹਾਡੀ। ਚਲੋ ਚੱਲਦੇ ਹਾਂ ਆਪਾਂ ਹੁਣ ਦੂਜੇ ਪਿੰਡ ਦੀ ਫਿਰਨੀ ਤੇ, ਉਹ ਇਸ ਪਿੰਡ ਦੀ ਜਾਣਾ, ਸੌਰੀ ਯਾਰ, ਕੁਛ ਨਹੀਂ ਹੁੰਦਾ। ਤੇ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਕੀ ਗੱਲਬਾਤ ਹੈ। ਆਪਣੀ ਗੱਡੀ ਮੋੜ ਲਈ ਇੱਧਰ ਨੂੰ, ਗੱਡੀ ਜਾਂਦੀ ਹੈ ਛਲਾਂਘਾ ਮਾਰਦੀ ਤੇ ਮੈਨੂੰ ਯਾਦ ਆਵੇ, ਚਲੋ ਫੇਰ ਗਾਵਾਂਗੇ, ਕੋਈ ਗੱਲ ਨਹੀਂ। ਚਲੋ ਅੱਗੇ ਚੱਲਦੇ ਹਾਂ ਆਪਾਂ ਹੁਣ। ਕੀ ਹਾਲ ਬਾਈ ਜੀ? ਬਹੁਤ ਵਧੀਆ, ਸਤਿ ਸ੍ਰੀ ਅਕਾਲ ਜੀ। ਆਹ ਬੱਕਰੀਆਂ ਫੇਰ ਆ ਗਈਆਂ ਮੂਹਰੇ, ਦੇਖੋ ਯਾਰ ਕਿੰਨੀਆਂ ਸੋਹਣੀਆਂ ਲੱਗਦੀਆਂ, ਘੈਂਟ। ਬੱਕਰੀਆਂ ਦਾ ਵਪਾਰ ਕਰਨ ਲੱਗੇ ਆਪਾਂ ਵੀ ਕੋਈ ਦੋ ਪੈਸੇ ਬਣਾ ਕੇ ਯਾਰ, ਘੈਂਟ ਵਪਾਰ ਹੈ, ਬਸ ਊਈਂ ਸ਼ਰਮ ਦੇ ਮਨ ਦੀ ਲੋਕ ਕਰਦੇ ਨੀਗੇ। ਇਹ ਬੱਚਾ ਦੇਖੋ ਬਹੁਤ ਘੈਂਟ ਸੀਗਾ। ਅੱਗੇ ਦੇਖੋ ਕੀ ਕਮਾਲ ਦੀਆਂ ਕੋਠੀਆਂ ਪਾਈਆਂ ਹੋਈਆਂ, ਪੂਰੀਆਂ ਟੌਪ ਦੀਆਂ ਹਵੇਲੀਆਂ ਲੱਗਦੀਆਂ ਯਾਰ। ਤੇ ਚਲੋ ਅੱਗੇ ਚੱਲਦੇ ਹਾਂ ਹੁਣ ਆਪਾਂ, ਅੱਗੇ ਕਾਲਜ ਆਊਗਾ। ਹਾਂਜੀ, ਕੀ ਹਾਲ ਚਾਲ ਹੈ? ਵਧੀਆ ਵਧੀਆ। ਤੁਹਾਡੇ ਪਿੰਡ ਦੀ ਵੀਡੀਓ ਕੋਈ ਗੱਲ ਨਹੀਂ ਆਪਾਂ ਪਾਵਾਂਗੇ, ਤੇਰਾਂ ਪਿੰਡ ਨਾਮ ਤੋਂ ਆਪਣਾ ਚੈਨਲ ਹੈ। ਹਾਂ, ਆਟੋਗ੍ਰਾਫ ਮੰਗਣ ਲੱਗ ਗਏ ਮੁੰਡੇ। ਇਹ ਮੁੰਡੇ ਕਹਿੰਦੇ ਵੀ ਸਾਡੇ ਚੈਨਲ ਦਾ ਨਾਮ ਯਾਦ ਨਹੀਂ ਰਹਿਣਾ, ਤੇ ਬਾਂਹ ਦੇ ਉੱਤੇ ਲਿਖਵਾਇਆ ਪੈਨ ਨਾਲ, ਕਹਿੰਦੇ ਬਈ ਅਸੀਂ ਹੁਣੇ ਸਰਚ ਕਰਾਂਗੇ, ਸਰਚ ਕਰਕੇ ਤੁਹਾਡੀ ਵੀਡੀਓ ਬਹੁਤ ਸ਼ੇਅਰ ਕਰਾਂਗੇ ਅਸੀਂ, ਤੇ ਤੁਸੀਂ ਵੀ ਬਾਈ ਬਣ ਕੇ ਸਪੋਰਟ ਕਰਿਓ ਵੱਧ ਤੋਂ ਵੱਧ। ਇਹ ਵੀਡੀਓ ਘੈਂਟ ਲੱਗੀ, ਕੋਈ ਕਮੀ ਸ਼ਮੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਵੇਖੋ, ਬਹੁਤ ਪਿੰਡ ਦੀ ਸਭ ਤੋਂ ਸੋਹਣੀ ਕੋਠੀ ਸੀਗੀ ਇਹ, ਤੇ ਬਹੁਤ ਵਧੀਆ ਮੁੰਡੇ ਸੀਗੇ ਯਾਰ, ਬੱਚੇ ਬਹੁਤ ਪਿਆਰੇ ਸੀਗੇ, ਸਬਜ਼ੀ ਵੇਚ ਰਹੇ ਸੀ, ਨਿੱਕੀ ਨਿੱਕੀ ਉਮਰ ਦੇ ਵਿੱਚ ਆਪਦਾ ਰੁਜ਼ਗਾਰ ਤੋਰ ਰਹੇ ਆ। ਬਹੁਤ ਘੈਂਟ ਲੱਗੀ ਸਾਨੂੰ ਇਹ ਚੀਜ਼, ਤੇ ਮੁੰਡੇ ਹੁਣੇ ਤੋਂ ਕੰਮ ਦੇ ਵਿੱਚ ਪੈ ਗਏ। ਅੱਗੇ ਫਿਰ ਚੱਲਦੇ ਹੁਣ, ਇਹ ਆ ਗਿਆ ਜੀ ਪਿੰਡ ਦਾ ਕਾਲਜ।
ਜਿਹੜਾ ਕਿ ਬਹੁਤ ਵੱਡਾ ਕਾਲਜ, ਬਹੁਤ ਵਧੀਆ ਬਣਿਆ ਹੋਇਆ, ਕਈ ਪਿੰਡਾਂ ਦੇ ਜਵਾਕ ਇੱਥੇ ਪੜ੍ਹਦੇ ਆ। ਤੇ ਚਲੋ ਚੱਲਦੇ ਹਾਂ ਅੱਗੇ ਪਿੰਡ ਦੀ ਫਿਰਨੀ ਤੇ ਦਿਖਾਵਾਂ ਕੋਠੀਆਂ, ਬਹੁਤ ਵਧੀਆ ਵਧੀਆ ਸੋਹਣੀਆਂ ਲੋਕੇਸ਼ਨਾਂ, ਘੈਂਟ ਗੱਲਬਾਤ ਹੈ ਪਿੰਡ ਦੀ। ਬਹੁਤ ਹੀ ਵਧੀਆ ਇੱਥੋਂ ਦੇ ਲੋਕ ਆ ਯਾਰ, ਤੇ ਸਾਨੂੰ ਬਹੁਤ ਸਪੋਰਟ ਕੀਤਾ ਹਰੇਕ ਬੰਦੇ ਨੇ, ਜਿਹੜੇ ਨੂੰ ਵੀ ਅਸੀਂ ਕੋਲੇ ਖੜ੍ਹੇ ਚਾਹ ਪਾਣੀ ਦਾ ਪੁੱਛਿਆ ਯਾਰ, ਪਿੰਡ ਦੀ ਵੱਖਰੀ ਗੱਲਬਾਤ ਹੈ ਤੇ ਨਜ਼ਾਰਾ ਆ ਗਿਆ ਪਿੰਡ ਘੁੰਮ ਕੇ। ਤੇ ਤੁਹਾਨੂੰ ਵੀ ਅੱਗੇ ਦਿਖਾਉਂਦੇ ਆ, ਹੋਰ ਸਾਰਾ ਵਿਊ ਚੈੱਕ ਕਰਾਉਂਦੇ ਆ। ਅੱਗੇ ਇਹ ਢਾਣੀਆਂ ਆਈਆਂ ਕੋਠੀਆਂ, ਇਹ ਰੋਡ ਜਾ ਰਿਹਾ ਤਖਤਮਲ ਦਾਦੂ ਕੰਨੀ ਨੂੰ, ਤੇ ਇਸ ਰੋਡ ਦੇ ਉੱਤੇ ਇਹ ਨਵੀਆਂ ਕੋਠੀਆਂ ਬਣ ਰਹੀਆਂ ਨੇ, ਬਹੁਤ ਸੋਹਣੀਆਂ। ਸਾਨੂੰ ਸਪੈਸ਼ਲੀ ਇਸ ਕੋਠੀ ਵਾਸਤੇ ਆਉਣਾ ਪਿਆ ਇੱਧਰ ਵੀ ਯਾਰ ਪਿੰਡ ਦੀਆਂ ਵਧੀਆ ਵਧੀਆ ਚੀਜ਼ਾਂ ਅਸੀਂ ਤੁਹਾਡੇ ਵਾਸਤੇ ਦਿਖਾਈਏ। ਤੇ ਪਿੱਛੋਂ ਸੂਰਜ ਪੈਂਦਾ ਤੇ ਮੂਹਰੇ ਕੋਠੀਆਂ, ਨਜ਼ਾਰਾ ਆ ਗਿਆ, ਗੱਲਬਾਤ ਵੱਖਰੀ ਹੈ। ਤੇ ਚਲੋ ਚੱਲਦੇ ਹਾਂ ਹੁਣ ਪਿੰਡ ਦੀ ਦੂਜੀ ਸਾਈਡ ਤੇ ਉਧਰੋਂ ਵੀ ਦਿਖਾਉਂਦੇ ਹਾਂ ਕੀ ਗੱਲਬਾਤ ਹੈ। ਇਹ ਪਿੰਡ ਦੀ ਫਿਰਨੀ ਦੇ ਉੱਤੇ ਅਸੀਂ ਘੁੰਮਦੇ ਹੋਏ ਤੇ ਤੁਹਾਨੂੰ ਵੀ ਨਾਲ ਕਰਾਉਂਦੇ ਹਾਂ ਟੂਰ। ਇਹ ਸੜਕ ਜਾ ਰਹੀ ਹੈ ਪਿੰਡ ਤਲੋਕੇ ਵਾਲਾ, ਜਿੱਥੇ ਕਿ ਪਿੱਛੇ ਅਗਲ ਤੁਹਾਨੂੰ ਦਿਖਾਵਾਂਗੇ ਅਗਲੇ ਪਿੰਡ ਦੀ ਵੀਡੀਓ। ਅਗਲੀ ਵੀਡੀਓ ਦੇ ਵਿੱਚ ਸਾਰਾ ਪਿੰਡ ਤਲੋਕੇ ਵਾਲੀ ਦੀ ਵੀ ਸੈਰ ਕਰਾਵਾਂਗੇ। ਤੇ ਇਹ ਬਹੁਤ ਸੋਹਣੀਆਂ ਕੋਠੀਆਂ ਬਣੀਆਂ ਯਾਰ, ਬਹੁਤ ਵਧੀਆ। ਕਿਹਨੂੰ ਕਿਹਨੂੰ ਇਹ ਵੀਡੀਓ ਪਸੰਦ ਆਈ ਤੇ ਕਿਹੜਾ ਕਿਹੜਾ ਇਸ ਪਿੰਡ ਨੂੰ ਲਾਈਕ ਕਰਦਾ, ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਵੀਡੀਓ ਅੱਗੇ ਸ਼ੇਅਰ ਕਰਿਓ, ਸਾਨੂੰ ਪਤਾ ਲੱਗੇ ਵੀ ਸਾਨੂੰ ਵੀ ਲੋਕ ਕਿੰਨਾ ਕੁ ਪਿਆਰ ਕਰਦੇ, ਕਿੰਨਾ ਕੁ ਚਾਹੁੰਦੇ ਆ, ਤਾਂ ਕਿ ਅਸੀਂ ਵਧੀਆ ਵਧੀਆ ਤੁਹਾਡੇ ਵਾਸਤੇ ਵੀਡੀਓ ਲੈ ਕੇ ਅੱਗੇ ਤੇ ਵਧੀਆ ਵਧੀਆ ਸਾਰੇ ਪਿੰਡਾਂ ਦੀਆਂ ਅਸੀਂ ਤੁਹਾਨੂੰ ਟੂਰ ਕਰਾਈਏ, ਸਾਰੇ ਪਿੰਡਾਂ ਬਾਰੇ ਦੱਸੀਏ ਕੁਝ ਨਾ ਕੁਝ ਜਿੰਨਾ ਕੁ ਅਸੀਂ ਜਾਣਦੇ ਹਾਂ। ਤੇ ਇਹ ਪਿੰਡ ਦਾ ਸਰਕਾਰੀ ਸਕੂਲ ਸੀਗਾ ਜੀ। ਇਹ ਅੱਗੇ ਮੋੜ ਮੁੜਦੇ ਹੀ ਗੁਰਦੁਆਰਾ ਸਾਹਿਬ, ਇੱਥੇ ਹੀ ਬਹੁਤ ਵਧੀਆ ਗ੍ਰੰਥੀ ਸਾਹਿਬ ਨੇ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਤੇ ਬਹੁਤ ਇੱਥੇ ਲੋਕ ਮਾਨਤਾ ਵੀ ਕਰਦੇ ਆ। ਹੁਣ ਚੱਲਦੇ ਹਾਂ ਆਪਾਂ ਪਿੰਡ ਦੇ ਵਿੱਚ ਤੇ ਦੇਖਦੇ ਹਾਂ ਪਿੰਡ ਦਾ ਕੀ ਵਿਊ ਹੈ। ਉਹ ਬਾਈ ਕੁੱਤਾ ਜੀ, ਸਤਿ ਸ੍ਰੀ ਅਕਾਲ ਜੀ, ਸਾਈਡ ਤੇ ਹੋ ਜਾਓ, ਲੰਘ ਜਾਣ ਦਿਓ। ਬੋਹੜ ਪਿੱਪਲ ਗਹਾਰੇ ਨਾਲੇ ਰਿੰਡ ਮਿੱਤਰਾ, ਕਹਿੰਦੇ ਆਇਆ ਤੈਨੂੰ ਵੀ ਦਿਖਾਈਏ ਸਾਡਾ ਪਿੰਡ ਮਿੱਤਰਾ। ਪਿੰਡ ਦੀ ਘੈਂਟ ਗੱਲਬਾਤ, ਬਹੁਤ ਟੋਰੀ ਪਿੰਡ ਹੈ, ਬਹੁਤ ਕਮਾਲ ਦੀ ਚੀਜ਼ ਬਣੀ ਹੈ ਯਾਰ। ਸਭ ਤੋਂ ਮੇਨ ਗੱਲ ਆ ਵੀ ਇੱਥੋਂ ਦੇ ਲੋਕ ਬਹੁਤ ਹੀ ਪਿਆਰੇ ਆ ਤੇ ਹਰੇਕ ਬੰਦਾ ਯਾਰ ਇੱਜ਼ਤ ਮਾਨ ਕਰਦਾ, ਵਧੀਆ ਬੁਲਾਉਂਦਾ ਗਾ। ਤੇ ਨਹੀਂ ਕਈ ਪਿੰਡਾਂ ਦੇ ਆਉਂਦੇ ਆ ਲੋਕ ਯਾਰ, ਕਹਿ ਦਿੰਦੇ ਵੀ ਤੁਸੀਂ ਕੈਮਰਾ ਚੱਕੀ ਫਿਰਦੇ ਹੋ, ਕੀ ਕਰਦੇ ਹੋ, ਕੀ ਬਣਾਉਂਦੇ ਹੋ, ਬਾਹਲੇ ਸਵਾਲ ਜਵਾਬ ਜੇ ਕਰਨ ਲੱਗ ਜਾਂਦੇ ਆ। ਇੱਥੋਂ ਦੇ ਬੰਦਿਆਂ ਨੇ ਕਿਸੇ ਨੇ ਵੀ ਸਾਨੂੰ ਮੰਨ ਲਓ ਨੈਗੇਟਿਵ ਕੋਈ ਵੀ ਗੱਲ ਨਹੀਂ ਕਹੀ, ਵਧੀਆ ਸਾਰੇ ਕਹਿੰਦੇ ਘੈਂਟ ਬਣਾਓ ਯਾਰ ਸਾਡੇ ਪਿੰਡ ਦੀ ਵੀਡੀਓ। ਸਪੈਸ਼ਲੀ ਸਾਨੂੰ ਇੱਥੇ ਕਈ ਬੰਦਿਆਂ ਨੇ ਫੋਨ ਕੀਤਾ ਵੀ ਸਾਡੇ ਪਿੰਡ ਵੀ ਵੀਡੀਓ ਆਓ ਯਾਰ। ਪਿਛਲੇ ਕਮੈਂਟਾਂ 'ਚ ਵੀ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਉਹਦੇ ਕਮੈਂਟਾਂ ਦੇ ਵਿੱਚ ਵੀ ਕਿਹਾ ਵੀ ਸਾਡੇ ਪਿੰਡ ਕਦੋਂ ਆਉਂਗੇ ਵੀਡੀਓ ਬਣਾਉਣ। ਇਹ ਪਿੰਡ ਦੀਆਂ ਸਮਾਧਾਂ ਆਈਆਂ ਜੀ, ਇੱਥੇ ਬਹੁਤ ਮਾਨਤਾ ਕਰਦੇ ਆ। ਇਹ ਸਭ ਤੋਂ ਪਿਆਰੀ ਚੀਜ਼ ਹੈ ਜਿਹੜੀ ਲੋਕ ਇੱਥੋਂ ਦੇ ਪਹਿਲਾਂ ਪਾਣੀ ਭਰਦੇ ਰਹੇ ਹੈ, ਠੀਕ ਹੈ। ਇਹ ਪਿੰਡ ਦਾ ਖੂਹ ਹੈ ਤੇ ਜਿਹੜਾ ਸਭ ਤੋਂ ਪੁਰਾਣਾ ਖੂਹ ਹੈ।
ਅੱਗੇ ਚੱਲਦੇ ਹਾਂ ਆਪਾਂ। ਇਹ ਜੀ ਪਿੱਛੇ ਸੀ ਬਾਬਾ ਸਰਬਦਿਆਲ ਜੀ ਦਾ ਡੇਰਾ ਤੇ ਅਸੀਂ ਅੰਦਰ ਜਾ ਨਹੀਂ ਸਕੇ, ਉਸ ਲ- ਗੱਲ ਲਈ ਮਾਫੀ ਚਾਹੁੰਦੇ ਹਾਂ। ਤੇ ਇੱਥੋਂ ਇਸ ਡੇਰੇ ਦੀ ਬਹੁਤ ਹੀ ਜ਼ਿਆਦਾ ਮੰਨਤਾ, ਕਹਿੰਦੇ ਕਿਸੇ ਦਾ ਵੀ ਕੋਈ ਕੰਮ ਅੜਿਆ ਹੋਵੇ ਇੱਥੇ ਆ ਕੇ ਸੁੱਖ ਸੁੱਖ ਲੇ ਤੇ ਕੰਮ ਪੂਰਾ ਹੋ ਜਾਂਦਾ ਗਾ, ਤੇ ਬਹੁਤ ਹੀ ਜ਼ਿਆਦਾ ਮੰਨਤਾ ਹੈ ਇਸ ਸਥਾਨ ਦੀ। ਅੱਗੇ ਫਿਰ ਚੱਲਦੇ ਹਾਂ ਆਪਾਂ, ਹੋਰ ਕਈ ਗਲੀਆਂ ਦੇ ਵਿੱਚ ਕਰਾਵਾਂ ਟੂਰ, ਘੁੰਮਦੇ ਹਾਂ। ਅ, ਅਸੀਂ ਵੀ ਇਹ ਪਿੰਡ ਸਾਰੀਆਂ ਗਲੀਆਂ ਪਹਿਲੀ ਵਾਰੀ ਘੁੰਮੀਆਂ, ਅਸੀਂ ਵੀ ਕਦੇ ਸੜਕ ਤੋਂ ਹੀ ਟੱਪ ਜਾਂਦੇ ਸੀ, ਸਿੱਧੇ ਪਿੰਡ ਦੇ ਵਿੱਚ ਨਹੀਂ ਐਂਟਰ ਹੋਏ, ਤੇ ਅੱਜ ਪਤਾ ਲੱਗਾ ਇਹ ਪਿੰਡੋਂ ਅੰਦਰੋਂ ਵੀ ਬਹੁਤ ਸੋਹਣਾ ਪਿੰਡ ਹੈ। YouTube, Instagram, Facebook ਤੇ ਆਪਣਾ ਪੇਜ ਕਰ ਲਿਓ ਫੋਲੋ। ਇਸ ਪਿੰਡ ਦੀ ਵੀਡੀਓ ਹੋ ਗਈ ਕੰਪਲੀਟ ਹੁਣ। ਸਤਿ ਸ਼੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ ਵੀਡੀਓ ਦੇਖਣ ਵਾਸਤੇ, ਤੇ ਆਪੋ ਆਪਣੇ ਪਿੰਡਾਂ ਦਾ ਨਾਮ ਲੈ ਕੇ ਕਮੈਂਟ ਜ਼ਰੂਰ ਕਰਿਓ।